ਹਾਂ ਜੀ ਬੋ ਰਿਹਾ ਐਸ ਐਚਓ ਕਰਨ ਸਿੰਘ ਬੋ ਰਿਹਾ ਹਾਂ ਹਾਂ ਜੀ ਹਾਂ ਜੀ ਕਰਦੇ ਹਾਂ ਜੀ ਕੀ ਹਾਲ ਚਾਲ ਆ ਹਾਂ ਜੀ ਵਧੀਆ ਮੈਂ ਕਹਿ ਰਿਹਾ ਜੀ ਆਪਣੀ ਵੱਡੀ ਬੇਟੀ ਕਿੱਥੇ ਆ ਜੀ ਹੈਲੋ ਜੀ ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਆ ਸਰ ਘਰੇ ਹੀ ਆ ਜੀ ਠੀਕ ਹੈ ਗੱਲ ਹੋ ਸਕਦੀ ਆ ਬੇਟੀ ਨਾਲ ਆਪਣੇ ਨਾਲ ਨਹੀਂ ਉਹ ਪੜਾਉਣ ਗਈ ਆ ਸਟੱਡੀ ਕਰਵਾ ਲਈ ਉਹ ਠੀਕ ਹੈ ਬੇਟੀ ਦਾ ਪੂਰਾ ਨਾਮ ਕੀ ਆ ਜੀ ਕੀ ਤੁਸਾਂ ਬੋਲਦੇ ਹੋ ਸਰ ਦਾ ਦਿੰਨੇ ਆ ਦੱਸਾਂਗੇ ਤੁਹਾਨੂੰ ਦੱਸਣੇ ਇੱਕ ਹੋਰ ਕੀ ਦੀਆ ਐਐਸਆਈ ਸਾਹਿਬ ਹਾਂਜੀ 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 ਕਿੱਥੇ ਗਈ ਆ ਬੇਟੀ ਪੂਰਾ ਨਾ ਕੀਆ ਬੇਟੀ ਦਾ ਅਮਰੀਕਾ ਹੋਰ ਹਾਂ ਅਮਰੀਕਾ ਹੋਰ ਅਮਰੀਕਾ ਹੋਰ ਠੀਕ ਐ ਹੁਣ ਪਤਾ ਨਾ ਉਹਦੇ ਨਾਲ ਕੀ ਟਰੈਜੇਡੀ ਬਣੀ ਆ ਬੇਟੀ ਤੁਹਾਡੀ ਅਸੀਂ ਅਰੈਸਟ ਕੀਤੀ ਹੋਈ ਐ ਸਰ ਸਾਡੀ ਕਸਟਡੀ ਚ ਹੈ ਗਈ ਆ ਓਕੇ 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 ਕੋਈ ਨਹੀਂ ਆਜਾ ਲੈ ਜਾ ਮੇਰੇ ਕਿੱਥੇ ਐ ਕਿਹੜੀ ਆਪਣੇ ਥਾਣੇ ਚ ਆ ਖਾਣਾ ਨਹੀਂ ਅਸੀਂ ਦਾਲ ਸਕਦੇ ਸੋਣਾ ਅੱਛਾ ਤੇ ਸਾਨੂੰ ਕੀ ਕਰਨਾ ਪਊ ਉਹਨੂੰ ਆਇੰਜਮੈਂਟ ਕਰਨਾ ਪੈਣਾ ਤੁਹਾਨੂੰ ਜੀ ਕਿੰਨਾ ਕਰਾਈਏ ਜੀ ਲੱਖ ਰੁਪਈਆ ਅੱਛਾ ਕਿਹੜੇ ਖਾਤੇ 'ਚ ਪਾਈਏ ਖਾਤਾ ਦੇ ਦਾਂਗੇ ਜੀ ਜੇ ਕੋਈ ਮੰਗੋਗੇ ਤੇ ਤੁਸੀਂ ਹਾਂ ਭੇਜੋ ਨਾ ਖਾਤਾ ਦੇ ਪਾਵਾਂਗੇ ਕੁੱਤੇ ਗੁੜੀਆਂ ਕਿੱਥੇ ਗੱਲ ਕਰਾਓਗੇ ਗੁੜੀਆਂ ਨਾਲ ਮੇਰੀ ਅੱਜ ਟਾਈਮ ਗੱਲ ਕਰਾ ਦਿਆਂਗੇ ਜੀ 15 ਮਿੰਟਾਂ ਤੱਕ ਮੇਰੇ ਨਾਲ ਗੱਲ ਕਰੋ ਤਾਂ ਫੇਰ ਹੀ ਪੈਸੇ ਪਾਵਾਂਗੇ ਨਾ Yeah. Mm -hmm.